ਪੰਜਾਬ ਸਕੂਲ ਸਿੱਖਿਆ ਬੋਰਡ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਪਰਵਿੰਦਰ ਸਿੰਘ ਖੰਗੂੜਾ ਅਤੇ ਦੋ ਹੋਰ ਮੁਲਾਜ਼ਮਾਂ ਦੀਆਂ ਸਸਪੈਂਡ ਕਰਨ ਦੇ ਮਾਮਲੇ ਉੱਤੇ ਪ੍ਰਧਾਨ ਪਰਵਿੰਦਰ ਸਿੰਘ ਖੰਗੂੜਾ ਨੇ ਬੋਰਡ ਮੈਨੇਜਮੈਂਟ ਉੱਪਰ ਸੰਗੀਨ ਦੋਸ਼ ਲਗਾਉਂਦਿਆਂ ਕਿਹਾ ਕਿ ਇੱਕ ਕਥਿਤ ਸਾਜ਼ਿਸ਼ ਤਹਿਤ ਮੁਅੱਤਲ ਕੀਤਾ ਗਿਆ ਹੈ। ਅੱਜ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਕਾਨਫਰੰਸ ਦੌਰਾਨ ਸਰਦਾਰ ਪਰਵਿੰਦਰ ਸਿੰਘ ਖੰਗੂੜਾ ਅਤੇ ਸਾਥੀ ਮੁਲਾਜ਼ਮ ਆਗੂਆਂ ਨੇ ਆਪਣਾ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਬੋਰਡ ਮੁਲਾਜ਼ਮਾਂ ਦੀਆਂ ਮੰਗਾਂ ਦੀ ਆਵਾਜ਼ ਚੁੱਕਣ ਅਤੇ ਬੋਰਡ ਸਕੱਤਰ ਵੱਲੋਂ ਨਿਯਮਾਂ ਦੀਆਂ ਸਰੇਆਮ ਧੱਜੀਆਂ ਉਡਾਉਣ ਦੀਆਂ ਬੇਤੁਕੀਆਂ ਕਾਰਵਾਈਆਂ ਨੂੰ ਜੱਗ ਜ਼ਾਹਿਰ ਕਰਨ ਦੇ ਬਦਲੇ ਉਨ੍ਹਾਂ ਨੂੰ ਸ਼ੱਕ ਦੇ ਆਧਾਰ ਉੱਤੇ ਮੁਅੱਤਲ ਕੀਤਾ ਗਿਆ ਹੈ, ਜੋ ਸਰਾਸਰ ਗਲਤ ਹੈ।
ਹਾਂਜੀ, ਖੰਗੂੜਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਖਿਲਾਫ ਕੱਲ੍ਹ ਬੋਰਡ ਮੈਨੇਜਮੈਂਟ ਨੇ ਮੁਲਤਵੀ ਸਸਪੈਂਸ਼ਨ ਦੇ ਆਰਡਰ ਕੱਢੇ ਨੇ। ਜੋ ਕੇਸ ਨੂੰ ਮੇਰੇ ਤੇ ਦੋਸ਼ ਲਾਏ ਨੇ, ਉਹ ਕੇਸ ਨਾਲ ਮੇਰਾ 1% ਵੀ ਕੋਈ ਸੰਬੰਧ ਨਹੀਂ। ਇਹ ਬੇਦੋਸ਼ ਝੂਠੇ ਦੋਸ਼ ਲਾ ਕੇ ਮੈਨੂੰ ਦਫ਼ਤਰ ਦੀਆਂ ਸੇਵਾਵਾਂ ਤੋਂ ਮੁਲਤਵੀ ਕੀਤਾ ਗਿਆ, ਕਿਉਂਕਿ ਮੈਂ ਬੋਰਡ ਦੇ ਸਕੱਤਰ, ਬੋਰਡ ਮੈਨੇਜਮੈਂਟ ਦੀਆਂ ਨਾਕਾਮੀਆਂ, ਉਹ ਅਵਕੇਸ਼ ਗੁਪਤਾ ਦੇ ਖਿਲਾਫ ਆਵਾਜ਼ ਚੱਕ ਰਿਹਾ। ਉਹ ਅਵਕੇਸ਼ ਗੁਪਤਾ ਸੈਕਟਰੀ ਬੋਰਡ ਦੇ ਮੁਲਾਜ਼ਮ ਨੂੰ ਜਲੀਲ ਕਰ ਰਿਹਾ, ਤਰਸ ਆਧਾਰ ਤੇ ਨੌਕਰੀ ਨਹੀਂ ਦੇ ਰਹੇ ਸਾਨੂੰ। 15 ਨੌਕਰੀਆਂ ਪੈਂਡਿੰਗ ਨੇ, ਤਰੱਕੀ ਨਹੀਂ ਕਰ ਰਹੇ ਸਾਡੀਆਂ। ਸਾਡੇ ਸਟਾਫ ਦੀ ਜਿਹੜੀ ਕਮੀ ਉਹ ਪੂਰੀ ਨਹੀਂ ਕਰ ਰਹੇ, ਆਦਰਸ਼ ਸਕੂਲਾਂ ਦੇ ਟੀਚਰਾਂ ਦੀ ਤਰੱਕੀ ਨਹੀਂ ਕਰ ਰਹੇ, ਉਹ ਸਟਾਫ ਦੀ ਕਮੀ ਨਹੀਂ ਕਰ ਰਹੇ। ਇਹ ਚੀਜ਼ਾਂ ਦੀ ਮੈਂ ਆਵਾਜ਼ ਚੱਕ ਰਿਹਾ ਸੀ ਤੇ ਮੇਰੀ ਆਵਾਜ਼ ਦਬਾਉਣ ਖਾਤਰ ਇੱਕ ਝੂਠੇ ਦੋਸ਼ ਲਾ ਕੇ ਮੇਰੇ ਤੇ ਬੇਬੁਨਿਆਦ ਮੈਨੂੰ ਸਸਪੈਂਡ ਕੀਤਾ। ਫਤਿਹਗੜ੍ਹ ਮੇਰਾ ਸਟੇਸ਼ਨ ਬਣਾਇਆ ਕਿ ਇਹ ਸਾਡੀ ਨਜ਼ਰਾਂ ਤੋਂ ਦੂਰ ਹੋ ਜਾ, ਸਾਡਾ ਸੱਚ ਜੱਗ ਜ਼ਾਹਰ ਨਾ ਕਰੇ। ਸੋ ਮੈਂ ਦਬਣ ਵਾਲਾ ਨਹੀਂ, ਮੈਂ ਸੱਚ ਅੱਗੇ ਲੈ ਕੇ ਆਊਂਗਾ। ਸਾਡੀ ਜਥੇਬੰਦੀ ਰਲ ਕੇ ਸੰਘਰਸ਼ ਕਰ ਰਹੀ ਹੈ ਤੇ ਪੰਜਾਬ ਦੀਆਂ ਬਾਕੀ ਭਰਾਤਰੀ ਜਥੇਬੰਦੀਆਂ ਮੇਰਾ ਸਾਥ ਦੇ ਕੇ ਅਸੀਂ ਸਮੁੱਚੇ ਪੰਜਾਬ ਪੱਧਰ ਤੇ ਸੰਘਰਸ਼ ਉਲੀਕਣ ਜਾ ਰਹੇ ਹਾਂ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ, ਅਪੀਲ ਹੈ ਕਿ ਕਿਸੇ ਏਜੰਸੀ ਤੋਂ ਇਹਦੀ ਨਿਰਪੱਖ ਜਾਂਚ ਕਰਾ ਕੇ ਸੱਚ ਦਾ ਸੱਚ, ਝੂਠ ਦਾ ਝੂਠ ਅੱਗੇ ਲੈ ਕੇ ਆਓ। ਜੇਕਰ ਇਹਦੇ ਵਿੱਚ ਮੈਂ ਦੋਸ਼ੀ ਪਾਇਆ ਗਿਆ ਤਾਂ ਮੈਨੇਜਮੈਂਟ ਨੂੰ ਸਸਪੈਂਡ ਕਰਨ ਦੀ ਲੋੜ ਨਹੀਂ। ਮੈਂ ਖੁਦ ਬੋਰਡ ਦੀਆਂ ਸੇਵਾਵਾਂ ਤੋਂ ਰਿਜ਼ਾਈਨ ਦੇ ਕੇ ਬੋਰਡ ਨੂੰ ਅਲਵਿਦਾ ਕਹਿ ਦੂੰਗਾ। ਇਹ ਮੈਂ ਜਨਤਕ ਤੌਰ ਤੇ ਗੱਲ ਕਬੂਲਦਾ। ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਮੇਰੇ ਐਕਸ਼ਨ ਨੂੰ ਮੇਰੇ ਉਹਤੇ ਢਾਹ ਲਾਉਣ ਦੀ ਕੋਸ਼ਿਸ਼ ਕਰੀ ਆ, ਜਦ ਕਿ ਮੈਂ ਇਮਾਨਦਾਰੀ ਨਾਲ ਕੰਮ ਕੀਤਾ, ਕਰਦਾ ਰਹੂੰਗਾ।
ਠੀਕ ਹੈ ਜੀ, thank you.
ਇਸ ਦੌਰਾਨ ਬੋਰਡ ਦੇ ਸੰਯੁਕਤ ਸਕੱਤਰ ਤੋਂ ਜਦੋਂ ਇਸ ਮਾਮਲੇ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਕਿਹਾ ਕਿ ਬੋਰਡ ਦੇ ਚੇਅਰਪਰਸਨ ਵੱਲੋਂ ਉਹਨਾਂ ਨੂੰ ਇਹ ਜਾਂਚ ਕਰਨ ਦੇ ਹੁਕਮ ਦਿੱਤੇ ਗਏ ਸਨ ਅਤੇ ਉਹਨਾਂ ਵੱਲੋਂ ਸਬੂਤਾਂ ਦੇ ਆਧਾਰ ਉੱਤੇ ਜਾਂਚ ਕਰਕੇ ਚੇਅਰਪਰਸਨ ਨੂੰ ਸਬਮਿਟ ਕਰ ਦਿੱਤੀ ਗਈ ਸੀ। ਉਹਨਾਂ ਵੱਲੋਂ ਮੁਅੱਤਲੀ ਦਾ ਫੈਸਲਾ ਆਪਣੇ ਪੱਧਰ ਉੱਤੇ ਕੀਤਾ ਗਿਆ ਹੈ। ਇਸ ਦੌਰਾਨ ਜਦੋਂ ਸਕੱਤਰ ਅਵਿਕੇਸ਼ ਗੁਪਤਾ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ।